ਪੰਜਾਬ ਨੂੰ ਅੱਜ ਇੱਕ ਨਵੀਂ ਸੌਗਾਤ ਮਿਲਣ ਜਾ ਰਹੀ ਹੈ, ਮਾਲਵਾ ਨਹਿਰ। ਇਹ ਮਾਲਵਾ ਨਹਿਰ ਦਾ ਪਿਛਲੇ ਕੁਝ ਦਿਨ ਪਹਿਲਾਂ ਹੀ ਸੀਐਮ ਮਾਨ ਵੱਲੋਂ ਇੱਕ ਗੱਲ ਕਹੀ ਗਈ ਸੀ ਵੀ ਮਾਲਵੇ ਦੇ ਵਿੱਚ ਪਾਣੀ ਦੀ ਜਿਹੜੀ ਕਮੀ ਹੈ, ਉਹਨੂੰ ਦੂਰ ਕਰਨ ਦੇ ਲਈ ਇੱਕ ਵੱਖਰਾ ਉਪਰਾਲਾ ਉਹ ਕੀਤਾ ਜਾ ਰਿਹਾ ਹੈ। ਇੱਕ ਨਹਿਰ ਕੱਢੀ ਜਾ ਰਹੀ ਹੈ ਜਿਹੜੀ ਮਾਲਵਾ ਨਹਿਰ ਜਿਸ ਨੂੰ ਨਾਮ ਆ ਉਹ ਦਿੱਤਾ ਗਿਆ। ਤਾਂ ਇੱਧਰ ਤੁਹਾਨੂੰ ਪੂਰੇ ਪ੍ਰੋਜੈਕਟ ਦੀ ਇੱਕ ਵਾਰ ਤਸਵੀਰ ਦਿਖਾ ਦਈਏ। ਡਿਸਟ੍ਰਿਕਟ ਫਿਰੋਜ਼ਪੁਰ, ਫਰੀਦਕੋਟ, ਮੁਕਤਸਰ ਅਤੇ ਹੋਰ ਜਿਹੜੇ ਨੇੜੇ ਦੇ ਪਿੰਡ ਨੇ, ਉਹਨਾਂ ਨੂੰ ਵੱਡਾ ਲਾਹਾ ਦਿੱਤਾ ਜਾਏਗਾ। ਤਾਂ ਥੱਲੇ ਦਿਖਾ ਦਈਏ, ਇਹਦੀ ਲੈਂਥ ਹੈ ਜਿਹੜੀ ਉਹ ਤਕਰੀਬਨ ਤਕਰੀਬਨ 150 ਕਿਲੋਮੀਟਰ ਦੇ ਨੇੜੇ ਹੋਏਗੀ। 149.53 ਜਿਹੜੀ ਕਿਲੋਮੀਟਰ ਦੀ ਜਿਹੜੀ ਇਹ ਲੈਂਥ ਜਿਹੜੀ ਉਹ ਕਿਤੇ ਨਾ ਕਿਤੇ ਜਾ ਕੇ ਕਵਰ ਕਰੇਗੀ। ਤਾਂ ਦੂਸਰੇ ਪਾਸੇ ਏਰੀਆ ਬੈਨੀਫਿਟ ਦੀ ਗੱਲ ਕਰ ਲਈਏ ਤਾਂ 2 ਲੱਖ ਏਕੜਸ ਨੂੰ ਜਿਹੜਾ ਏਰੀਆ ਨੂੰ ਇਹ ਬੈਨੀਫਿਟ ਉਹ ਮਿਲੇਗਾ। ਤਾਂ ਤੇ ਪਿੰਡਾਂ ਦੀ ਗੱਲ ਕਰ ਲਾਂ, ਨੰਬਰ ਆਫ ਪਿੰਡਾਂ ਦੀ ਗੱਲ ਕਰ ਲਾਂ ਤਾਂ 28 ਵਿਲੇਜ ਜਿਹੜੇ ਫਿਰੋਜ਼ਪੁਰ ਦੇ ਨੇ, ਤਾਂ ਦੂਸਰੇ ਪਾਸੇ 10 ਪਿੰਡ ਨੇ ਜਿਹੜੇ ਉਹ ਫਰੀਦਕੋਟ ਦੇ ਨੇ, 24 ਪਿੰਡ ਹੈ ਜਿਹੜੇ ਉਹ ਡਿਸਟ੍ਰਿਕਟ ਮੁਕਤਸਰ ਸਾਹਿਬ ਦੇ ਨੇ। ਤਾਂ ਇਹ ਸਾਰਾ ਕਹਿ ਸਕਦੇ ਹਾਂ ਤਾਂ ਬਹੁਤ ਵੱਡਾ ਪ੍ਰੋਜੈਕਟ ਹੈ ਜਿਹੜਾ ਇਹ ਮਾਲਵਾ ਨਹਿਰ ਦੇ ਨਾਮ ਤੇ ਹੈ। ਤੇ ਇੱਕ ਵਾਰ ਨਕਸ਼ੇ ਦੀ ਤਸਵੀਰ ਦਿਖਾ ਦੇਵਾਂ। ਇਹ ਨਕਸ਼ਾ ਵੀ ਬਹੁਤ ਦੇਖਣ ਵਾਲਾ। ਤਾਂ ਇਹਦੇ ਵਿੱਚ ਸਾਰਾ ਕੁਝ ਉਹਨਾਂ ਨੇ ਉਸੇ ਤਰੀਕੇ ਨਾਲ ਮੈਨੇਜ ਕੀਤਾ ਵੀ ਇਹ ਨਹਿਰ ਕਿੱਥੋਂ ਕਿੱਥੋਂ ਦੀ ਜਾ ਕੇ ਜਿਹੜਾ ਜਿਹੜਾ ਏਰੀਆ ਕਵਰ ਕਰਕੇ ਜਿਹੜਾ ਪਾਣੀ ਦੀ ਜਿਹੜੀ ਕਮੀ ਆ ਉਹ ਦੂਰ ਕਰੇਗੀ। ਕਿਵੇਂ ਲੱਗਦਾ ਵੀ ਅੱਜ ਇੱਕ ਵੱਖਰੀ ਸੌਗਾਤ ਮਿਲਣ ਜਾ ਰਹੀ ਹੈ, ਕਿਉਂਕਿ ਧਰਤੀ ਦਾ ਪਾਣੀ ਦਿਨੋਂ ਦਿਨ ਥੱਲੇ ਜਾ ਰਿਹਾ ਸੀ ਤਾਂ ਚਿੰਤਾ ਬਣੀ ਹੋਈ ਸੀ?
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ। ਬਾਕੀ ਬਹੁਤ ਬਹੁਤ ਧੰਨਵਾਦ ਸੀਐਮ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਏਰੀਏ 'ਚ ਜਿਹੜੀ ਪਾਣੀ ਦੀ ਘਾਟ ਸੀ ਉਹਨੂੰ ਪੂਰਾ ਕਰਨ ਵਾਸਤੇ ਨਹਿਰ ਦਾ ਜਿਹੜਾ ਲਿਖਿਆ ਜੀ, ਬਹੁਤ ਵਧੀਆ ਉਪਰਾਲਾ ਜੀ।
ਬਹੁਤ ਸਾਰਾ ਫਾਇਦਾ ਹੋਣਾ। ਧੰਨਵਾਦ ਕਰਦੇ ਸੀਐਮ ਮਾਨ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਬਾਹਲੀ ਲੰਮੇ ਸਮੇਂ ਤੋਂ ਮੰਗ ਨੂੰ ਪੂਰਾ ਕਰਨ ਜਾ ਰਹੇ।
ਤਾਂ ਇਹ ਜਿਵੇਂ ਕਹਿ ਸਕਦੇ ਹਾਂ ਵੀ ਲਗਾਤਾਰ ਪਾਣੀ ਨੂੰ ਲੈ ਕੇ ਚਿੰਤਾ ਜਤਾਈ ਜਾ ਰਹੀ ਸੀ, ਉਹ ਚਿੰਤਾ ਵੀ ਖਤਮ ਹੋਊਗੀ ਹੁਣ ਕੁਛ ਨਾ ਕੁਛ?
ਬਿਲਕੁਲ ਬਿਲਕੁਲ, ਚਿੰਤਾ ਤਾਂ ਖਤਮ ਹੋਣੀ ਹੈ ਜੋ ਧਰਤੀ ਹੇਠਲਾ ਪਾਣੀ ਉੱਪਰ ਨਾ ਚੱਕਿਆ ਗਿਆ, ਆਟੋਮੈਟਿਕ ਹੀ ਪਾਣੀ ਜਿਹੜਾ ਥੱਲੇ ਨਿਕਲ ਗਿਆ ਤੇ ਆਟੋਮੈਟਿਕ ਹੀ ਤਾਂ ਪਾਣੀ ਦਾ ਸਤਰ ਉੱਚਾ ਹੋ ਜਾਣਾ ਜੀ। ਤੇ।